ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਲੌਗ ਬਣਾਉਣ ਲੱਗੇ ਹਾਂ ਗੋਗਲਿਆਂ ਦਾ। ਅੱਜ ਅਸੀਂ ਬਣਾਉਣ ਲੱਗੇ ਗੋਗਲੇ, ਜਿਹੜੇ ਵਿਆਹ ਸ਼ਾਦੀਆਂ ਤੇ ਬਣਾਏ ਜਾਂਦੇ ਆ, ਠੀਕ ਹੈ, ਤੇ ਉਹ ਤੁਹਾਨੂੰ ਦਿਖਾਉਂਦੇ ਹਾਂ। ਆਹ ਜੀ ਕੜਾਹੀ 'ਚ ਤੇਲ ਰੱਖ ਲਿਆ ਜੀ, ਤੇ ਆਹ ਬਣਾਇਆ ਜੀ, ਕੀ ਕਹਿ ਸਕਦੇ ਆ, ਚ ਮਿੱਠਾ ਪਾ ਕੇ ਦੋ ਪੇਸੀਆਂ,
ਕੌਣ?
ਤੇ ਦੋ ਪੇਸੀ ਮਿੱਠੇ ਦੀਆਂ ਪਾ ਕੇ ਗੁੜ ਦੀਆਂ, ਸੌਰੀ। ਤੇ ਇਹ ਅਸੀਂ ਚਾਹਣੀ ਜਿਹੀ ਵਾਂਗੂ ਜਿੱਦਾਂ ਬਣਾਉਂਦੇ ਹੁੰਦੇ, ਕਹਿੰਦੇ ਪਾਣੀ 'ਚ ਘੋਲਿਆ ਜੀ, ਕਹਿਣ ਦਾ ਭਾਵ ਪਾਣੀ 'ਚ ਘੋਲ ਲਈਆਂ ਦੋ ਪੇਸੀਆਂ। ਤੇ ਆਹ ਅਸੀਂ ਸੌਂਫ ਵਿੱਚ ਪਾਣੀ ਆ, ਤੇ ਆਹ ਆਟਾ ਲਿਆਂਦਾ ਸੀ ਜੀ ਇੰਨਾ, ਇੱਕ ਕੌਲੀ ਵੱਡੇ ਪਲਾਸਟਿਕ ਦਾ ਮੱਗ ਜਿਹਾ, ਤੇ ਇਹ ਵਿੱਚ ਘੋਲਾਂਗੇ ਇੱਦਾਂ, ਠੀਕ ਹੈ ਜੀ।
ਕੌਣ?
ਇਹ ਵਿਆਹ ਸ਼ਾਦੀਆਂ 'ਤੇ ਬਹੁਤ ਬਣਾਉਂਦੇ ਹੁੰਦੇ। ਅੱਜ ਸਾਡਾ ਵੀ ਦਿਲ ਕੀਤਾ ਕਿ ਬੱਬਰੀਆਂ ਬਣਾ ਕੇ ਖਾਈਏ ਚਾਹ ਦੇ ਨਾਲ, ਕਿਉਂ ਇੰਡੀਆ ਵਿੱਚ ਤਾਂ ਵਿਆਹ ਆਉਂਦੇ ਰਹਿੰਦੇ ਆ, ਕਿਤੇ ਨਾ ਕਿਤੇ ਮਿਲਦੀਆਂ ਰਹਿੰਦੀਆਂ, ਅਤੇ ਪਰਦੇਸਾਂ ਦਾ ਮਾਮਲਾ, ਪਰਦੇਸਾਂ ਵਿੱਚ ਤਾਂ ਆਪੇ ਬਣਾ ਕੇ ਖਾਣੀਆਂ ਪੈਣੀਆਂ ਜੀ। ਕਿਤੇ ਵਿਆਹ ਆਉਂਦੇ ਆ, ਉੱਥੇ ਵੀ ਮੈਨੂੰ ਮੈਂ ਤਾਂ ਆਹ ਚੀਜ਼ ਚੱਲਦੀ ਆ, ਖਰੇ ਨਹੀਂ ਚੱਲਦੀ, ਕਿਉਂ ਇੰਡੀਆ ਦਾ ਜ਼ਰੂਰ ਚੱਲਦੀ ਹੈ ਇਹ ਚੀਜ਼, ਕਿਉਂ ਸ਼ਗਨ ਜ਼ਰੂਰੀ ਹੈ, ਕਹਿੰਦੇ ਹੁੰਦੇ ਸ਼ਗਨ ਕਰੋ ਜੀ ਵਿਆਹ 'ਤੇ।
ਉਹ
ਅਤੇ ਸਾਡੇ ਵਾਲਾ ਕਹਿੰਦੇ ਹੁੰਦੇ ਭਾਈ ਬੱਬਰੀਆਂ, ਕਈ ਪਾਸੇ ਗੋਗਲੇ ਕਹਿੰਦੇ ਆ। ਇਹ ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਭਾਈ, ਆਪਣੇ ਆਪਣੇ ਏਰੀਏ ਦੀ ਆਪਣੀ ਆਪਣੀ ਬੋਲੀ ਜੀ, ਠੀਕ ਹੈ ਜੀ। ਅਤੇ ਗੜ੍ਹਸ਼ੰਕਰ ਏਰੀਏ 'ਚ ਕਹਿੰਦੇ ਬੱਬਰੀਆਂ।
ਬੋਲ।
ਇਹ ਹੁਣ ਤੁਸੀਂ ਦੱਸਿਓ ਭਾਈ, ਇਹਨੂੰ ਬੱਬਰੀਆਂ ਕਹਿੰਦੇ, ਗੋਗਲੇ ਕਹਿੰਦੇ ਆ, ਠੀਕ ਹੈ। ਅਤੇ ਬਸ ਇੱਦਾਂ ਮਿਕਸ ਕਰ ਲੈਣਾ, ਠੀਕ ਹੈ। ਅਤੇ ਆ ਵਿੱਚ ਪਾ ਦੇਣੀ ਸੌਂਫ, ਮਿੱਠੀ ਸੌਂਫ ਹੈ ਜੀ ਇਹ, ਠੀਕ ਹੈ। ਆਹ ਲਓ, ਤੁਹਾਨੂੰ ਦਿਖਾਉਂਦੇ ਹਾਂ ਬੱਬਰੀਆਂ, ਬੱਬਰੀ ਕਾਹਨੂੰ, ਸੌਰੀ, ਗੂਗਲੇ।
ਬੱਬਰੀਆਂ ਪਜੌੜੇ ਕਹਿੰਦੇ ਆ।
ਹੁਣ ਭਾਈ ਸਾਡੇ ਮੂੰਹ 'ਤੇ ਚੜ੍ਹਿਆ ਇਹ ਬੱਬਰੀਆਂ, ਕਿਉਂਕਿ ਪਜੌੜੇ ਦਾ ਸਾਡੇ ਪਿੰਡ, ਸਾਡਾ ਪਿੰਡ ਪਜੌੜਾ, ਪਜੌੜੇ ਵਾਲਾ ਬੱਬਰੀਆਂ ਹੀ ਕਹਿੰਦੇ ਆ ਭਾਈ। ਗੋਗਲੇ ਹੁੰਦੇ ਸੀ ਥੋੜ੍ਹੇ ਜਿੱਦਾਂ ਸਖਤ ਸਖਤ ਆਟੇ ਦੇ।
ਗੁੜ ਵੀ ਇੱਥੇ ਖੰਡ ਨਾਲ ਦਾ ਹੀ ਆ।
ਇਹ ਵੀ ਇੰਡੀਆ ਤੋਂ ਆਉਂਦਾ ਸਾਰਾ ਗੁੜ ਵੀ।
ਖੰਡ ਨਾਲ ਦਾ ਹੀ ਆ।
ਆਹ ਦੇਖੋ, ਥੋੜ੍ਹਾ ਜਿਹਾ ਪਤਲਾ ਜਿਹਾ ਕਰ ਲੈਣਾ।
ਚਲੋ ਜੀ, ਬਣਾਈਏ ਜੀ ਹੁਣ। ਹੋਰ ਆਟਾ ਪਾਉਣਾ ਥੋੜ੍ਹਾ ਸਖਤ ਕਰਨਾ ਪੈਣਾ ਤੇ ਢਿੱਲਾ ਜਿਹਾ ਹੋ ਗਿਆ ਨਾ। ਬਸ ਇੱਦਾਂ ਮਿਕਸ ਕਰ ਲਓ ਸਾਰਾ। ਇਹ ਤੁਸੀਂ ਦੇਖਣਾ ਜੇ ਢਿੱਲਾ ਹੋ ਗਿਆ ਥੋੜ੍ਹਾ ਜਿਹਾ ਆਟਾ ਹੋਰ ਪਾ ਲਓ, ਇਹਦਾ ਕੀ ਆ, ਠੀਕ ਨੀ। ਅੱਧਾ ਤਾਂ ਝਰਨੀ ਜਿਹੀ ਨਾਲ ਲੱਗ ਜਾਂਦਾ। ਆ ਲਓ ਜੀ, ਬਣਾਉਣ ਲੱਗ ਪਏ ਅਸੀਂ। ਤਾਂ ਬਸ ਇੱਦਾਂ ਛੱਡੀ ਚਲੋ, ਜਿੱਦਾਂ ਪਕੌੜੇ ਛੱਡੀ ਦੇ ਹੁੰਦੇ ਆ। ਨਾਲ ਇਹਦਾ ਪਾਣੀ ਰੱਖ ਲਓ, ਪਾਣੀ ਦਾ ਹੱਥ ਲਾ ਕੇ ਤੇ ਇੱਕ ਦੋ gulgule ਛੱਡ ਕੇ ਇੱਦਾਂ ਪਾਣੀ ਦਾ ਹੱਥ ਲਾ ਲਓ ਤੇ ਬਸ ਇੱਦਾਂ ਛੱਡੀ ਚਲੋ ਵਿੱਚ। ਤੇਲ ਤੋਂ ਜਰਾ ਬਚ ਗਏ। ਆਹ ਦੇਖੋ, ਬਸ ਆਪਣਾ ਤੁਸੀਂ ਪਰਦੇਸਾਂ ਵਿੱਚ ਵੀ ਮਨ ਪਰਚਾਵਾ ਕਰ ਸਕਦੇ ਹੋ। ਲਾ ਲਓ ਬਸ ਕੁਛ ਟਾਈਮ ਵਿੱਚ ਇਹ ਬਸ ਇਹ ਉੱਪਰ ਆ ਜਾਣੇ ਆ। ਬਸ ਇੱਦਾਂ ਭਰ ਦਿਓ ਆਲੇ ਦੁਆਲੇ ਸਾਰੇ ਕੜਾਹੀ 'ਚ। ਖਾਣ ਨੂੰ ਬੜੇ ਸਵਾਦ ਹੁੰਦੇ ਆ ਇਹ, ਗੁੜ ਦੇ ਜ਼ਿਆਦਾ ਸਵਾਦ ਲੱਗਦੇ ਆ, ਖੰਡ ਦੇ ਨਹੀਂ ਇੰਨੇ ਸਵਾਦ ਲੱਗਦੇ।
ਅੱਜ ਕੱਲ੍ਹ ਇਹਨਾਂ ਚ ਵੀ ਖੰਡ ਹੀ ਆਉਂਦੀ ਆ।
ਪਰ ਅੱਜ ਕੱਲ੍ਹ ਮਿਲਾਵਟ ਸਾਰੇ ਹੀ ਆ, ਜਿਹੜਾ ਹੁਣ ਇੰਡੀਆ ਤੋਂ ਕੋਈ ਵੀ ਚੀਜ਼ ਆਉਂਦੀ ਆ ਮਿਲਾਵਟ ਹੀ ਆਉਂਦੀ ਤਕਰੀਬਨ। ਉੱਥੇ ਵੀ ਖੰਡ ਦਾ ਹੀ ਗੁੜ ਬਣਾਉਂਦੇ ਆ, ਜੋ ਖੰਡ ਸਸਤੀ ਆ ਤਾਂ ਗੁੜ ਮਹਿੰਗਾ ਆ। ਆਹ ਦੇਖੋ, ਆਹ ਦੇਖੋ ਬਣਨ ਲੱਗ ਪਿਆ। ਤੇ ਜਦ ਲਾਲ ਹੋ ਜਾਣੇ ਆ ਸਮਝ ਲਾ ਤਿਆਰ ਆ ਕੰਮ।
ਆਹ ਲਾਲ ਹੋਣ ਲੱਗ ਪਏ। ਆਹ ਦੇਖੋ, gulgule ਸਾਡੇ ਬਣ ਕੇ ਤਿਆਰ ਹੋ ਗਏ ਬਸ ਕੁਛ ਟਾਈਮ 'ਚ ਹੀ। ਬਸ ਇੱਦਾਂ ਲਾਲ ਕਰ ਲਓ। ਗੈਸ ਥੋੜ੍ਹਾ ਘੱਟੇ ਹੀ ਰੱਖਣਾ, ਠੀਕ ਹੈ, ਬਹੁਤਾ ਤੇਜ਼ ਨਹੀਂ ਕਰਨਾ ਗੈਸ, ਹਿਸਾਬ ਜਿਹਾ ਰੱਖਣਾ, ਕਿਉਂਕਿ ਵਿੱਚੋਂ ਵੀ ਐਨ ਪੱਕ ਜਾਣ। ਆਹ ਦੇਖੋ, ਐਨ ਬਰਾਊਨ ਹੋ ਗਿਆ। ਤੇ ਹੁਣ ਇਹਨੂੰ ਅਸੀਂ ਕੱਢਾਂਗੇ। ਆਹ ਦੇਖੋ, ਆਹ ਅਸੀਂ ਹੁਣ ਇਹਨੂੰ ਕੱਢਣ ਲੱਗੇ ਹਾਂ। ਆਹ ਦੇਖੋ ਕੀ ਸੋਹਣਾ ਬਣ ਗਿਆ। ਆਹ ਅਸੀਂ ਕੱਢ ਦਿੱਤੇ। ਅਸੀਂ ਹੁਣ ਪਾਵਾਂਗੇ ਦੂਜਾ ਪੂਰ। ਬਸ ਇੱਦਾਂ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਆਹ ਥੋੜ੍ਹਾ ਟਾਈਮ ਲੱਗਦਾ ਕਿਉਂਕਿ ਵਿੱਚੋਂ ਕੱਚੇ ਨਾ ਰਹਿ ਜਾਣ। ਬੰਦਾ ਕਾਹਲੀ ਨਾ ਕਰੇ ਵੀ ਤੇਜ਼ ਗੈਸ 'ਤੇ ਬਣਾਉਣੇ ਆ। ਪਹਿਲਾਂ ਤੇਲ ਗਰਮ ਕਰ ਲਵੇ, ਫਿਰ ਉਹਨੂੰ ਹੌਲੀ ਰਫ਼ਤਾਰ 'ਤੇ ਕਰ ਦੇਵੇ, ਥੋੜ੍ਹਾ ਜਿਹਾ ਘੱਟ ਕਰ ਦੇਵੇ ਸਲੋ, ਅਤੇ ਫਿਰ ਹੌਲੀ ਹੌਲੀ ਪੱਕਣ ਦੇਵੇ ਇਹਨੂੰ। ਆਹ ਦੇਖੋ, ਬਸ ਇੱਦਾਂ ਛੱਡੀ ਜਾਣੇ ਆ। ਇਹਦਾ ਕਿਹੜਾ ਕੋਈ ਡਿਜ਼ਾਈਨ ਬਣਾਉਣਾ। ਬਸ ਇੱਦਾਂ ਪਾਣੀ ਲਾ ਲਾ ਕੇ ਛੱਡੀ ਜਾਓ ਵਿੱਚ ਬਸ। ਆਹ ਲਓ ਜੀ, ਸਾਡਾ ਦੂਜਾ ਪੂਰ ਵੀ ਪੈ ਗਿਆ। ਬਸ ਇਹ ਹੌਲੀ ਕੀਤਾ ਹੁਣ ਗੈਸ, ਅਤੇ ਇਹਨੂੰ ਹੁਣ ਪੱਕਣ ਦੇਵਾਂਗੇ ਥੋੜ੍ਹਾ ਜਿਹਾ, ਠੀਕ ਹੈ। ਲਾਲ ਜਿਹਾ ਹੋਣ ਲੱਗ ਪਿਆ। ਆਹ ਦੇਖੋ, ਆਹ ਦੇਖ ਬਰਾਊਨ ਜਿਹਾ ਹੋਣ ਲੱਗ ਪਿਆ, ਕਿਉਂਕਿ ਟਾਈਮ ਲੱਗਣਾ ਥੋੜ੍ਹਾ ਜਿਹਾ, ਠੀਕ ਹੈ। ਆਹ ਦੇਖ ਲਓ, ਦੂਜਾ ਪੂਰ ਵੀ ਸਾਡਾ ਐਨ ਹੋ ਗਿਆ। ਪਰ ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ ਇਹਨੂੰ। ਬਸ ਇਸ ਤਰ੍ਹਾਂ ਤੁਸੀਂ ਬਣਾ ਸਕਦੇ ਆ ਆਪਣੇ ਪਰਿਵਾਰ ਦੇ ਹਿਸਾਬ ਨਾਲ, ਜਿੰਨੇ ਵੀ ਤੁਸੀਂ ਕੱਢਣੇ ਆ ਬਣਾ ਸਕਦੇ ਆ।
ਸਿਆਣੇ ਖਾਂਦੇ।
ਆਹ ਦੇਖੋ ਜੀ, ਸਾਡਾ ਦੂਜਾ ਪੂਰ ਵੀ ਤਿਆਰ ਹੋ ਗਿਆ, ਅਸੀਂ ਇਹ ਵੀ ਕੱਢਣ ਲੱਗੇ ਹਾਂ। ਆਹ ਦੇਖੋ, ਆਹ ਲਓ ਜੀ, ਇਹ ਸਾਡੀਆਂ ਬਣ ਗਈਆਂ, ਬਣ ਗਿਆ gulgule, ਸੌਰੀ ਮੈਂ ਫੇਰ ਬੱਬਰੀਆਂ ਕਹਿਣ ਲੱਗਾ ਕਿਉਂ ਮੂੰਹ ਤੇ ਉਹੀ ਚੜਿਆ ਕੰਮ।
ਬੱਬਰੀਆਂ।
ਆਹ ਦੇਖੋ ਜੀ, ਇਹ ਤਿਆਰ ਹੋ ਗਿਆ ਸਾਡੇ gulgule ਜੀ। ਚਲੋ ਮਿਲਦੇ ਹਾਂ ਅਗਲੇ ਬਲੌਗ 'ਚ। ਜਿਹੜੇ ਵੀ ਸਾਡੇ ਭੈਣ ਭਰਾ ਵੀਡੀਓ ਦੇਖਦੇ ਆ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਿਓ, ਠੀਕ ਹੈ? ਸਬਸਕ੍ਰਾਈਬ ਜ਼ਰੂਰ ਕਰਨਾ, ਭੁੱਲਿਓ ਨਾ। ਚਲੋ ਮਿਲਦੇ ਹਾਂ, ਓਕੇ, ਰੱਬ ਰਾਖਾ।